ਇਹਨਾਂ ਨੂੰ ਲੱਗਿਆ ਸੀਗਾ ਕਿ ਕੋਈ ਅਸਰ ਨਹੀਂ ਇਹਨਾਂ ਤੇ, ਸਾਡੇ ਤੇ ਤਾਂ ਅਸਰ ਨਹੀਂ ਕਿਉਂਕਿ ਅਸੀਂ ਰੱਬ ਤੇ ਵਿਸ਼ਵਾਸ ਕਰਨ ਵਾਲਿਆਂ ਚੋਂ ਹੈ। ਸਾਨੂੰ ਪਤਾ ਸੀ ਕਿ ਰੱਬ, ਸਾਡਾ ਰੱਬ ਸੱਚ ਦੇ ਨਾਲ ਹੈ। ਜਦ ਸ਼ੇਰ ਆ ਗਿਆ ਨਾ ਬਾਹਰ, ਫਿਰ ਦੇਖਾਂਗੇ ਕੀ ਕੀ ਬਣਦਾ ਹੈ। ਸਾਨੂੰ ਹਮੇਸ਼ਾ ਰੱਬ ਤੇ ਵਿਸ਼ਵਾਸ ਸੀਗਾ। ਅੱਜ ਰੱਬ ਨੇ ਇਸ ਸਰਕਾਰ ਨੂੰ ਦਿਖਾਤਾ। ਸੀਐਮ ਨੂੰ ਸ਼ੋਭਦਾ ਹੈ ਕਿ ਕਿਸੇ ਮਹਾਂਪੁਰਖ ਤੇ ਤੰਜ ਕੱਸੇ। ਇਹਨਾਂ ਨੂੰ ਲੱਗਿਆ ਸੀਗਾ ਕਿ ਕੋਈ ਅਸਰ ਨਹੀਂ ਇਹਨਾਂ ਤੇ, ਸਾਡੇ ਤੇ ਤਾਂ ਅਸਰ ਨਹੀਂ ਕਿਉਂਕਿ ਅਸੀਂ ਰੱਬ ਤੇ ਵਿਸ਼ਵਾਸ ਕਰਨ ਵਾਲਿਆਂ ਚੋਂ ਹੈ। ਸਾਨੂੰ ਪਤਾ ਸੀ ਕਿ ਰੱਬ, ਸਾਡਾ ਰੱਬ ਸੱਚ ਦੇ ਨਾਲ ਹੈ।
ਡੇਰਾ ਬਿਆਸ ਤੇ ਵੀ ਤੰਜ ਕੱਸਿਆ ਗਿਆ ਹੈ।
ਚਲੋ, ਉਹਨਾਂ ਨੂੰ ਸ਼ੋਭਦਾ ਹੈ ਕਿ ਤੁਸੀਂ ਜਿਹੜੇ ਮਹਾਂਪੁਰਖ ਹੈਗੇ ਉਹਨਾਂ ਤੇ ਤੰਜ ਕੱਸਣਾ, ਇਹ ਸ਼ੋਭਦਾ ਹੈ ਸਰਕਾਰ ਨੂੰ? ਬੜੀ ਦੁੱਖ ਦੀ ਗੱਲ ਹੈ ਜੀ। ਗੁਰੂ ਸਾਹਿਬ ਦੀ ਬੜੀ ਮਿਹਰ ਹੋਈ ਹੈ ਤੇ ਸੁਪਰੀਮ ਕੋਰਟ ਦੀ ਬੜੀ ਮਿਹਰ ਹੋਈ ਹੈ। ਸਾਨੂੰ ਹਮੇਸ਼ਾ ਵਿਸ਼ਵਾਸ ਸੀਗਾ ਕਿ ਰੱਬ ਹੈਗਾ ਤੇ ਜਿਹੜੀ ਇਹ ਭਾਰਤ ਦੀ ਨੀਤੀਆਂ ਨੇ ਉਹ ਹਜੇ ਵੀ ਹੈਗੀਆਂ, ਕੋਰਟ ਹੈਗੇ ਇੱਥੇ।
ਮੈਮ, ਮਜੀਠੀਆ ਸਾਹਿਬ ਹਜੇ ਜੇਲ੍ਹ ਤੋਂ ਬਾਹਰ ਨਹੀਂ ਆਏ ਤੇ ਵਿਰੋਧੀ ਧਿਰਾਂ ਤੰਜ ਵੀ ਕੱਸਣਾ ਸ਼ੁਰੂ ਕਰਤਾ। ਹਰਪਾਲ ਚੀਮਾ ਇੱਕ ਬਿਆਨ ਦਿੰਦੇ ਆ।
ਉਹ ਡਰਦੇ ਹੈ ਜੀ। ਮੈਂ ਪਹਿਲਾਂ ਵੀ ਕਿਹਾ ਸੀ, ਜਦ ਸ਼ੇਰ ਆ ਗਿਆ ਨਾ ਬਾਹਰ, ਫਿਰ ਦੇਖਾਂਗੇ ਕੀ ਕੀ ਬਣਦਾ ਹੈ।
ਠੀਕ ਹੈ ਜੀ।
ਹੁਣ ਦੇਖਿਓ ਤੁਸੀਂ ਅੱਗੇ ਅੱਗੇ।
ਮਿਲ ਕੇ ਸਭ ਤੋਂ ਪਹਿਲੇ ਕੀ ਕਹੋਗੇ ਉਹਨਾਂ ਨੂੰ? ਮਿਲ ਕੇ ਸਭ ਤੋਂ ਪਹਿਲੇ ਕੀ ਕਹੋਗੇ?
ਹਾਂਜੀ, ਇਹ ਤਾਂ ਸਾਡੇ ਦੋਨਾਂ ਦੇ ਵਿੱਚ ਦੀ ਗੱਲ ਹੈ ਜੀ।
ਮੈਮ, 6 ਮਹੀਨੇ ਪਰਿਵਾਰ ਨੇ ਬਿਨਾਂ ਬਿਕਰਮ ਮਜੀਠੀਆ ਤੋਂ ਕੱਟਿਆ, ਕਿਵੇਂ ਦਾ ਦਿਨ ਰਹੇ ਆ ਜੀ?
ਸਾਨੂੰ ਹਮੇਸ਼ਾ ਰੱਬ ਤੇ ਵਿਸ਼ਵਾਸ ਸੀਗਾ। ਅੱਜ ਰੱਬ ਨੇ ਇਸ ਸਰਕਾਰ ਨੂੰ ਦਿਖਾਤਾ ਕਿ ਰੱਬ ਹੈ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਤੇ ਜਿੱਤ ਹੋਈ ਹੈ।
ਪੋਲੀਟੀਕਲ ਵੈਂਡੇਟਾ ਸੀ ਕੋਈ ਐਸਾ?
ਤੁਹਾਨੂੰ ਕੀ ਲੱਗਦਾ ਹੈ? ਕੋਰਟ ਤਾਂ ਦੇਖਿਆ ਤੁਸੀਂ, ਸੁਪਰੀਮ ਕੋਰਟ ਨੇ ਕੀ ਕਿਹਾ ਹੈ?
ਬੀਤੇ ਕੱਲ ਬਾਬਾ ਗੁਰਿੰਦਰ ਢਿੱਲੋਂ ਜੀ ਆਉਂਦੇ ਨੇਗੇ ਮੁਲਾਕਾਤ ਦੇ ਲਈ, ਬਿਨਾਂ ਨਾਮ ਲਏ ਅੱਜ ਸੀਐਮ ਭਗਵੰਤ ਮਾਨ ਵੀ ਉਹਨਾਂ ਤੇ ਤੰਜ ਕੱਸਦੇ ਆ ਜੀ।
ਤੁਸੀਂ ਦੱਸੋ, ਸੀਐਮ ਨੂੰ ਸ਼ੋਭਦਾ ਹੈ ਕਿ ਕਿਸੇ ਮਹਾਂਪੁਰਖ ਤੇ ਤੰਜ ਕੱਸੇ? ਇੰਨੀ ਬੁਖਲਾਹਟ ਹੋਈ ਹੋਈ ਹੈ ਇਹਨਾਂ ਨੂੰ ਤੇ ਰੱਬ ਨੂੰ ਤਾਂ ਜਮਾਂ ਹੀ ਭੁੱਲੇ ਹੋਏ ਆ।
ਇੱਕ ਮੀਮ ਬਹੁਤ ਚਲਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਆ ਸਕਦੇ ਆ ਪਰ ਅਕਾਲੀ ਵਾਪਸੀ ਨਹੀਂ ਕਰ ਸਕਦੇ। ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਇਹ ਸਾਬਤ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਵੀ ਆਉਣਗੇ ਤੇ ਡਾਇਨਾਸੌਰ ਵੀ।
ਬਿਲਕੁਲ, ਇਹਨਾਂ ਨੂੰ ਲੱਗੂ ਪਤਾ ਕੀ ਕੁਝ ਹੁੰਦਾ ਹੁਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. New Nabha ਜੇਲ੍ਹ ਦੇ ਬਾਹਰ ਖੜੇ ਆ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਥੋੜੀ ਦੇਰ ਚ ਇੱਥੋਂ ਹੀ ਰਿਹਾ ਹੋਣਗੇ। ਤੁਹਾਨੂੰ ਦੱਸ ਦਈਏ ਕਿ ਗਨੀਵ ਕੌਰ ਜਿਹੜੇ ਉਹਨਾਂ ਦੀ ਧਰਮ ਪਤਨੀ ਨੇ, ਉਹ ਉਹਨਾਂ ਨੂੰ ਮਿਲਣ ਆਏ ਨੇ। ਹੁਣੀ ਇਹ ਭੀੜ ਦੇਖ ਸਕਦੇ ਹੋ ਤੁਸੀਂ, ਭੀੜ ਉਸੇ ਚੀਜ਼ ਦੀ ਲੱਗੀ ਹੋਈ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਰੱਬ ਤੇ ਵਿਸ਼ਵਾਸ ਸੀ, ਜਿੱਤ ਹੋਈ ਹੈ, ਔਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਮਹਾਂਪੁਰਖਾਂ ਨੂੰ ਜਾਂ ਜਿਹੜੇ ਬਿਆਸ ਵਾਲੇ ਡੇਰਾ ਵਾਲੇ ਬਾਬਾ ਜੀ ਨੂੰ ਤੇ ਟਵੀਟ ਕੀਤਾ ਹੈ ਮੁੱਖ ਮੰਤਰੀ ਨੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਪੋਲੀਟੀਕਲ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨਹੀਂ ਹੋਣੀਆਂ ਚਾਹੀਦੀਆਂ। ਕਹਿੰਦੇ ਪਰਿਵਾਰ ਬਹੁਤ ਖੁਸ਼ ਹੈਗਾ, ਸਾਰੇ ਦੇ ਸਾਰੇ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਜਾਨ ਫੂਕੀ ਜਾਏਗੀ। ਡੈਫੀਨੇਟਲੀ ਜਦੋਂ ਬਾਹਰ ਆਣਗੇ ਤਾਂ ਬਹੁਤ ਕੁਝ ਬਦਲੇਗਾ। ਉਹਨਾਂ ਨੇ ਕਿਹਾ ਕਿ ਅਸੀਂ ਖੁਸ਼ ਹੈਗੇ ਹਾਂ ਔਰ ਸਾਰਾ ਦਾ ਸਾਰਾ ਪਰਿਵਾਰ ਘਰ ਦੇ ਤੇ ਈਵਨ ਸਾਡੀ ਪਾਰਟੀ ਦੇ ਸਾਰੇ ਵਰਕਰਸ, ਸਾਰੇ ਲੀਡਰਸ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਸਾਰੇ ਬਹੁਤ ਖੁਸ਼ ਨੇ। ਥੋੜੀ ਦੇਰ ਦੇ ਬਾਅਦ ਹੀ ਜਿਹੜੇ ਨੇ ਉਹ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਜੇਲ੍ਹ ਤੋਂ ਬਾਹਰ ਆਣਗੇ। ਕਾਗਜ਼ ਪੱਤਰ ਜਿਹੜੇ ਨੇ ਉਹਨਾਂ ਦੇ ਪੂਰੇ ਡਾਕੂਮੈਂਟੇਸ਼ਨ ਜਿਹੜੀ ਹੁੰਦੀ ਹੈ, ਜਿਹੜੇ ਦਸਤਾਵੇਜ਼ ਨੇ, ਜੋ ਕਾਰਵਾਈ ਜੇਲ੍ਹ ਦੀ ਹੁੰਦੀ ਹੈ, ਉਹ ਪੂਰੀ ਕੀਤੀ ਜਾ ਰਹੀ ਹੈ। ਉਹਨਾਂ ਦੇ ਵਕੀਲ ਜਿਹੜੇ ਸੋਬਤੀ ਨੇ ਉਹ ਜਿਹੜੀ ਸੀਗੀ ਗੱਡੀ ਚਲਾ ਰਹੇ ਸੀਗੇ, ਉਹ ਅੱਗੇ ਬੈਠੇ ਹੋਏ ਸੀ ਔਰ ਉਹਦੇ ਨਾਲ ਹੀ ਉਸ ਤੋਂ ਪਹਿਲੇ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਅਦਾਲਤੀ ਜਿਹੜੀ ਕਾਰਵਾਈ ਹੈ ਉਹ ਪੂਰੀ ਕਰਕੇ ਵਾਪਸ ਆਏ ਨੇ ਔਰ ਉਹ ਆਲਰੇਡੀ ਅੰਦਰ ਜਾ ਚੁੱਕੇ ਨੇ। ਕੈਮਰਾ ਪਰਸਨ ਕਬੀਰ ਦੇ ਨਾਲ ਬਿੰਦੂ ਸਿੰਘ, ਨਾਭਾ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।